ਸੋਰਠ ਮਹੱਲਾ ਪਹਿਲਾ ਤਿਤੁਕੀ। ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ। ਪਾਪ ਪੁੰਨ ਜਗ ਜਾਇਆ ਭਾਈ ਬਿਨਸੈ ਨਾਮ ਵਿਸਾਰੇ। ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 635 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ। ਅਰਥਾਤ ਕਿ ਹੇ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਇਹ ਜਿਹੜੀ ਆਸਾ ਅਥਵਾ ਮਨਸ਼ਾ ਹੈ, ਜੀਵ ਨੂੰ ਬੰਨ੍ਹਣੇ ਵਾਲੀ ਹੈ। ਔਰ ਕਰਮ ਧਰਮ ਬੰਧਕਾਰੀ, ਅਰਥਾਤ ਕਿ ਅਖੌਤੀ ਧਰਮਾਂ ਦੇ ਕਰਮ ਅਥਵਾ ਕਰਮ ਕਾਂਡ ਜਿਹੜੇ ਨੇ, ਇਹ ਵੀ ਜੀਵ ਨੂੰ ਬੰਨ੍ਹਣ ਵਾਲੇ ਹਨ। ਕਹਿੰਦੇ ਪਾਪ ਪੁੰਨ ਜਗ ਜਾਇਆ ਭਾਈ ਬਿਨਸੈ ਨਾਮ ਵਿਸਾਰੇ। ਪਾਪ ਪੁੰਨ ਜਗ ਜਾਇਆ ਭਾਈ, ਅਰਥਾਤ ਕਿ ਹੇ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਇਹ ਸਾਰਾ ਜਗਤ ਅਥਵਾ ਜਗਤ ਦੇ ਜੀਵ ਪਾਪ ਔਰ ਪੁੰਨ ਕਰਮਾਂ ਦੇ ਨਤੀਜੇ ਵਜੋਂ ਹੀ ਜੰਮੇ ਹੋਏ ਹਨ। ਔਰ ਬਿਨਸੈ ਨਾਮ ਵਿਸਾਰੀ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਵਿਸਾਰ ਕੇ ਬਿਨਸਦੇ ਹਨ। ਕਹਿੰਦੇ ਇਹ ਮਾਇਆ ਜਗ ਮੋਹਣੀ ਭਾਈ ਕਰਮ ਸਭੇ ਵੇਕਾਰੀ। ਇਹ ਮਾਇਆ ਜਗ ਮੋਹਣੀ ਭਾਈ, ਅਰਥਾਤ ਕਿ ਹੇ ਭਾਈ ਜਨੋ, ਅਸਲ ਦੇ ਵਿੱਚ ਇਹ ਮਾਇਆ ਜਗਤ ਨੂੰ ਮੋਹ ਲੈਣ ਵਾਲੀ ਹੈ। ਔਰ ਕਰਮ ਸਭੇ ਵੇਕਾਰੀ, ਅਰਥਾਤ ਕਿ ਕਰਮ ਸਾਰੇ ਪਾਪ ਕਰਮ ਵੀ ਔਰ ਪੁੰਨ ਕਰਮ ਵੀ ਬੇਕਾਰ ਨੇ, ਨਾਮ ਨੂੰ ਵਿਸਾਰ ਕੇ ਕੀਤੇ ਹੋਏ ਪੁੰਨ ਕਰਮ ਵੀ ਨਿਰਾਰਥਕ ਹਨ। ਸੁਣ ਪੰਡਿਤ ਕਰਮਾ ਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਸੁਣ ਪੰਡਿਤ ਕਰਮਾ ਕਾਰੀ, ਅਰਥਾਤ ਕਿ ਹੇ ਅਖੌਤੀ ਵਿਦਵਾਨ ਕਰਮੀ ਕਾਂਡੀ ਪੰਡਿਤ, ਤੂੰ ਇਸ ਵਿਚਾਰ ਨੂੰ ਸੁਣਨਾ ਕਰ। ਕਿਹੜੀ ਵਿਚਾਰ ਨੂੰ? ਕਹਿੰਦੇ ਜਿਤ ਕਰਮ ਸੁਖ ਊਪਜੈ ਭਾਈ, ਅਰਥਾਤ ਕਿ ਹੇ ਭਾਈ ਜਨੋ, ਜਿਹੜੇ ਕਰਮ ਦੇ ਸਦਕਾ ਜੀਵਨ ਦੇ ਵਿੱਚ ਸੁਖ ਉਤਪੰਨ ਹੁੰਦਾ ਹੈ, ਮਨ ਦੇ ਵਿੱਚ ਸਕੂਨ ਮਿਲਦਾ ਹੈ, ਉਹ ਅਸਲ ਦੇ ਵਿੱਚ ਮਹਾਰਾਜ ਕਹਿੰਦੇ ਸੋ ਆਤਮ ਤਤ ਵਿਚਾਰੀ, ਆਤਮ ਤਤ ਦੀ ਵਿਚਾਰ ਵਾਲਾ ਕਰਮ ਹੈ, ਆਪਣੇ ਸਵੈ ਦੀ ਪੜਚੋਲ ਵਾਲਾ ਕਰਮ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਸਤ ਬੇਦ ਬਕੈ ਖੜੋ ਭਾਈ, ਕਰਮ ਕਰੋ ਸੰਸਾਰੀ।
ਪਾਖੰਡ ਮੈਲ ਨਾ ਚੂਕਈ ਭਾਈ ਅੰਤਰ ਮੈਲ ਵਿਕਾਰੀ। ਸਾਸਤ ਬੇਦ ਬਕੈ ਖੜੋ ਭਾਈ, ਅਰਥਾਤ ਕਿ ਹੇ ਭਾਈ, ਅਰਥਾਤ ਕਿ ਹੇ ਬ੍ਰਾਹਮਣਾ, ਤੂੰ ਸਨਾਤਨੀ ਧਰਮ ਗ੍ਰੰਥਾਂ ਜਿਵੇਂ ਸ਼ਾਸਤਰਾਂ ਤੇ ਵੇਦਾਂ ਨੂੰ ਖਲੋਤਾ ਹੋਇਆ ਬਕਦਾ ਹੈ, ਅਰਥਾਤ ਉਚਾਰਨ ਕਰਦਾ ਹੈ ਉਂਝ। ਪਰੰਤੂ ਮਹਾਰਾਜ ਕਹਿੰਦੇ, ਕਰਮ ਕਰਹੁ ਸੰਸਾਰੀ, ਤੂੰ ਸੰਸਾਰੀ ਕਰਮ ਕਾਂਡ ਹੀ ਕਰ ਰਿਹਾ ਹੈ, ਜਾਂ ਫਿਰ ਮਾਇਆ ਦੇ ਵਿੱਚ ਪ੍ਰਵਿਰਤ ਹੋਣੇ ਵਾਲੇ ਕਰਮ ਹੀ ਕਰ ਰਿਹਾ ਹੈ। ਕਹਿੰਦੇ, ਪਾਖੰਡ ਮੈਲ ਨਾ ਚੂਕਈ ਭਾਈ ਅੰਤਰ ਮੈਲ ਵਿਕਾਰੀ। ਅਰਥਾਤ ਕਿ ਇਸ ਤਰ੍ਹਾਂ ਦੇ ਪਖੰਡ ਕਰਨ ਦੇ ਨਾਲ, ਦਿਖਾਵੇ ਵਾਲੇ ਕਰਮ ਕਰਨ ਦੇ ਨਾਲ ਅੰਦਰੋਂ ਮਨ ਤੋਂ ਵਿਕਾਰਾਂ ਦੀ ਮੈਲ ਮਹਾਰਾਜ ਕਹਿੰਦੇ ਚੁੱਕੀ ਨਹੀਂ ਜਾਂਦੀ। ਸਗੋਂ ਅੰਤਰ ਮੈਲ ਵਿਕਾਰੀ, ਅਰਥਾਤ ਕਿ ਅੰਦਰ ਮਨ ਨੂੰ ਵਿਕਾਰਾਂ ਦੀ ਮੈਲ ਲੱਗੀ ਹੀ ਰਹਿੰਦੀ ਹੈ। ਕਹਿੰਦੇ, ਇਨ ਬਿਧ ਡੂਬੀ ਮਾਕੁਰੀ ਭਾਈ ਊਂਡੀ ਸਿਰ ਕੈ ਭਾਰੀ। ਤੇ ਮਹਾਰਾਜ ਕਹਿੰਦੇ ਇਸ ਵਿਧੀ ਦੇ ਨਾਲ ਤੇ ਭਾਈ ਮਹਾਰਾਜ ਕਹਿੰਦੇ ਜਾਲਾ ਬੁਣਨੇ ਵਾਲੀ ਮੱਕੜੀ ਵੀ ਆਪਣੇ ਜਾਲੇ ਦੇ ਵਿੱਚ ਹੀ ਡੁੱਬ ਮਰੀ। ਕਿਵੇਂ? ਊਂਡੀ ਸਿਰ ਕੈ ਭਾਰੀ, ਮੂਧੀ ਹੋ ਕੇ ਮਹਾਰਾਜ ਕਹਿੰਦੇ ਸਿਰ ਪਰਨੇ ਹੋ ਕੇ ਡੁੱਬ ਮਰੀ। ਜ਼ਿਕਰਯੋਗ ਹੈ ਕਿ ਜਿਵੇਂ ਮੱਕੜੀ ਆਪਣੇ ਮੂੰਹ ਦੇ ਵਿੱਚ ਜਦੋਂ ਇੰਨਾ ਜ਼ਿਆਦਾ ਜਾਲਾ ਕੱਢ ਲੈਂਦੀ ਜਿਸ ਨੂੰ ਸਮੇਟਣਾ ਮੁਸ਼ਕਲ ਹੋ ਜਾਂਦਾ, ਐਵੇਂ ਕਰਮੀ ਕਾਂਡੀ ਲੋਕ ਵੀ ਆਪਣੇ ਕਰਮਾਂ ਦੇ ਜਾਲੇ ਦੇ ਵਿੱਚ ਉਲਝ ਕੇ ਹੀ ਮੱਕੜੀ ਵਾਂਗੂੰ ਉਲਟੇ ਹੋ ਕੇ ਡੁੱਬ ਮਰਦੇ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਦੁਰਮਤਿ ਘਣੀ ਵਿਗੂਤੀ ਭਾਈ ਦੂਜਾ ਭਾਇ ਖੁਆਈ। ਬਿਨ ਸਤਿਗੁਰ ਨਾਮ ਨ ਪਾਈਐ ਭਾਈ, ਬਿਨ ਨਾਮੈ ਭਰਮ ਨਾ ਜਾਈ। ਦੁਰਮਤਿ ਘਣੀ ਵਿਗੂਤੀ ਭਾਈ, ਮਹਾਰਾਜ ਕਹਿੰਦੇ ਖੋਟੀ ਮੱਤ ਕਰਕੇ ਬਹੁਤ ਜ਼ਿਆਦਾ ਜਿਹੜੀ ਦੁਨੀਆ ਨਾ, ਉਹ ਵਿਗੂਤੀ ਅਰਥਾਤ ਖੁਆਰ ਹੋਈ ਹੈ ਭਾਈ ਜਨੋ। ਕਿਵੇਂ? ਦੂਜਾ ਭਾਇ ਖੁਆਈ। ਅਸਲ ਦੇ ਵਿੱਚ ਉਹ ਹਰੀ ਪਰਮੇਸ਼ਰ ਜੀ ਨੇ ਆਪ ਹੀ ਦੂਜ ਭਾਵ ਦੇ ਵਿੱਚ ਗਲਤਾਨ ਕਰਕੇ ਦੁਨੀਆ ਖੁੰਝਾਈ ਹੋਈ ਹੈ। ਕਹਿੰਦੇ, ਬਿਨ ਸਤਿਗੁਰ ਨਾਮ ਨ ਪਾਈਐ ਭਾਈ, ਬਿਨ ਨਾਮੈ ਭਰਮ ਨ ਜਾਈ। ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਪੈਣ ਤੋਂ ਬਗੈਰ ਹੇ ਭਾਈ ਜਨੋ ਨਾਮ ਦੀ ਦਾਤ ਪਾਵੀਦੀ ਨਹੀਂ। ਔਰ ਬਿਨ ਨਾਮੈ ਭਰਮ ਨਾ ਜਾਈ, ਉਹ ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਅੰਦਰ ਦਾ ਭਰਮ ਭੁਲੇਖਾ ਜਾਂਦਾ ਨਹੀਂ। ਕਹਿੰਦੇ, ਸਤਿਗੁਰ ਸੇਵੇ ਤਾ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਤਿਗੁਰ ਸੇਵੇ ਤਾ ਸੁਖ ਪਾਏ ਭਾਈ, ਅਰਥਾਤ ਕਿ ਜੇਕਰ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕਰੀਏ ਹੇ ਭਾਈ ਜਨੋ, ਤਾਂ ਮਹਾਰਾਜ ਕਹਿੰਦੇ ਤਾਂ ਹੀ ਸਦੀਵੀ ਸੁੱਖ ਨੂੰ ਜਾਂ ਅਸਲੀ ਸੁੱਖ ਨੂੰ, ਸੱਚੇ ਸੁੱਖ ਨੂੰ ਪਾਵੀਦਾ ਹੈ, ਹੇ ਭਾਈ ਜਨੋ। ਔਰ ਕਹਿੰਦੇ ਆਵਣ ਜਾਣ ਰਹਾਈ, ਤੇ ਆਉਣਾ ਜਾਣਾ ਰਹਿ ਜਾਂਦਾ, ਜੰਮਣਾ ਮਰਨਾ ਮੁੱਕ ਜਾਂਦਾ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਸਾਚ ਸਹਜ ਗੁਰ ਤੇ ਊਪਜੈ ਭਾਈ, ਮਨ ਨਿਰਮਲ ਸਾਚ ਸਮਾਈ। ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨ ਪਾਈ। ਸਾਚ ਸਹਿਜ ਗੁਰ ਤੇ ਊਪਜੈ ਭਾਈ, ਅਰਥਾਤ ਕਿ ਸੱਚ ਔਰ ਸਹਿਜ ਗੁਰੂ ਮਹਾਰਾਜ ਜੀਆਂ ਤੋਂ ਉਤਪੰਨ ਹੁੰਦਾ ਹੈ ਭਾਈ ਜਨੋ। ਔਰ ਮਹਾਰਾਜ ਕਹਿੰਦੇ ਮਨ ਨਿਰਮਲ ਸਾਚ ਸਮਾਈ, ਤੇ ਸੱਚ ਦੇ ਵਿੱਚ ਸਮਾ ਕੇ ਮਨ ਨਿਰਮਲ ਹੋ ਜਾਂਦਾ ਹੈ ਜਾਂ ਨਿਰਮਲ ਮਨ ਸੱਚ ਦੇ ਵਿੱਚ ਸਮਾਉਂਦਾ ਹੈ। ਕਹਿੰਦਾ ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨ ਪਾਈ। ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਗੁਰੂ ਮਹਾਰਾਜ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਦੇ ਹਨ, ਉਹ ਹਰੀ ਪਰਮੇਸ਼ਰ ਨੂੰ ਬੁੱਝਣਾ ਕਰਦੇ ਹਨ, ਹੇ ਭਾਈ ਜਨੋ। ਔਰ ਗੁਰ ਬਿਨ ਮਗ ਨ ਪਾਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਬਗੈਰ ਪਰਮਾਰਥ ਦਾ ਪੰਧ, ਪਰਮਾਰਥ ਦਾ ਰਸਤਾ ਮਾਰਗ ਪਾਵੀਦਾ ਨਹੀਂ। ਕਹਿੰਦੇ ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ, ਕੂੜ ਬੋਲ ਬਿਖ ਖਾਈ। ਜਿਸ ਅੰਤਰ ਲੋਭ ਕੇ ਕੂੜ ਕਮਾਵੈ ਭਾਈ, ਜਿਹਦੇ ਅੰਦਰ ਮਹਾਰਾਜ ਕਹਿੰਦੇ ਲੋਭ ਹੈ, ਲਾਲਚ ਹੈ, ਉਹ ਭਲਾ ਕਾਹਦੇ ਕਰਮ ਕਾਂਡ ਕਮਾਉਂਦਾ ਫਿਰਦਾ ਹੈ ਭਾਈ ਜਨੋ, ਉਹਦੇ ਕਰਮਾਂ ਕਾਂਡਾਂ ਦਾ ਕੋਈ ਵੀ ਅਰਥ ਨਹੀਂ। ਕਹਿੰਦੇ ਕੂੜ ਬੋਲ ਬਿਖ ਖਾਈ, ਉਹ ਤੇ ਸਗੋਂ ਝੂਠ ਬੋਲ ਕੇ ਮਾਇਆ ਰੂਪੀ ਜ਼ਹਿਰ ਖਾ ਰਿਹਾ ਹੈ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪੰਡਿਤ ਦਹੀ ਵਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ। ਪੰਡਿਤ ਦਹੀ ਵਿਲੋਈਐ ਭਾਈ, ਅਰਥਾਤ ਕਿ ਹੇ ਅਖੌਤੀ ਵਿਦਵਾਨ, ਹੇ ਪੰਡਿਤ ਜੀ, ਜੇਕਰ ਨਾਮ ਰੂਪੀ ਦੁੱਧ ਨੂੰ ਰਿੜਕਣਾ ਕਰੀਏ ਤਾਂ ਮਹਾਰਾਜ ਕਹਿੰਦੇ ਵਿੱਚੋਂ ਨਿਕਲੈ ਤੱਥ, ਹੇ ਭਾਈ, ਫਿਰ ਨਾਮ ਰੂਪੀ ਦੁੱਧ ਦੇ ਵਿੱਚੋਂ ਮਹਾਰਾਜ ਕਹਿੰਦੇ ਅੰਮ੍ਰਿਤ ਰੂਪੀ ਤੱਥ ਅਥਵਾ ਵਸਤੂ ਨਿਕਲਦੀ ਹੈ। ਕਹਿੰਦੇ ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ। ਜਲ ਮਥੀਐ ਜਲ ਦੇਖੀਐ ਭਾਈ, ਅਰਥਾਤ ਕਿ ਭਾਈ ਜਨੋ, ਜੇਕਰ ਕੇਵਲ ਕਰਮਾਂ ਕਾਂਡਾਂ ਰੂਪੀ ਪਾਣੀ ਨੂੰ ਹੀ ਰਿੜਕਣਾ ਕਰੀਏ ਤਾਂ ਕਰਮਾਂ ਦਾ ਫਲ ਰੂਪ ਪਾਣੀ ਹੀ ਦੇਖੀਦਾ ਹੈ। ਮਹਾਰਾਜ ਕਹਿੰਦੇ ਇਹ ਜਗ ਏਹਾ ਵਥ, ਤੇ ਇਹ ਜਿਹੜਾ ਜਗਤ ਹੈ, ਮਹਾਰਾਜ ਕਹਿੰਦੇ ਕੁਝ ਇਸ ਤਰੀਕੇ ਦੀ ਹੀ ਵਸਤੂ ਅਥਵਾ ਪੂੰਜੀ ਹੈ, ਭਾਵ ਕਿ ਉਹ ਕਰਮਾਂ ਕਾਂਡਾਂ ਨੂੰ ਹੀ ਰਿੜਕਣਾ ਕਰਦਾ ਹੈ, ਕਰਮਾਂ ਦੇ ਫਲ ਨੂੰ ਭੋਗਦਾ ਹੈ। ਕਹਿੰਦੇ ਗੁਰ ਬਿਨ ਭਰਮ ਵਿਗੂਚੀਐ ਭਾਈ, ਘਟ ਘਟ ਦਇਓ ਅਲਖ।
ਗੁਰ ਬਿਨਾ ਭਰਮ ਵਿਗੂਚੀਐ ਭਾਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਬਗੈਰ, ਗੁਰੂ ਦੀ ਸ਼ਰਨ 'ਚ ਪੈਣ ਤੋਂ ਬਿਨਾਂ ਭਰਮ ਭੁਲੇਖਿਆਂ ਦੇ ਵਿੱਚ ਹੀ ਖੁਆਰ ਹੋਈਦਾ ਹੈ ਭਾਈ ਜਨੋ। ਔਰ ਘਟ ਘਟ ਦੇਉ ਅਲਖ। ਮਹਾਰਾਜ ਕਹਿੰਦੇ ਉਹ ਦੇਉ ਅਰਥਾਤ ਪ੍ਰਕਾਸ਼ ਸਰੂਪ ਪੂਜਣ ਯੋਗ ਹਰੀ ਪਰਮੇਸ਼ਰ ਜਿਹੜਾ ਅਲਖ ਭਾਵ ਅਦ੍ਰਿਸ਼ਟ ਹੈ, ਉਹ ਭਾਈ ਘਟ ਘਟ ਦੇ ਵਿੱਚ ਹੈ, ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਮੌਜੂਦ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 6ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਏ। ਬਿਨ ਗੁਰ ਗਾਠ ਨਾ ਛੂਟਈ ਭਾਈ, ਥਾਕੇ ਕਰਮ ਕਮਾਏ। ਇਹੋ ਜਗ ਤਾਗੋ ਸੂਤ ਕੋ ਭਾਈ, ਅਰਥਾਤ ਕਿ ਭਾਈ ਜਨੋ ਜਗਤ ਅਸਲ ਦੇ ਵਿੱਚ ਮਹਾਰਾਜ ਕਹਿੰਦੇ ਸੂਤ ਦੇ ਸੁਲਝੇ ਹੋਏ ਧਾਗੇ ਵਰਗਾ ਹੈ, ਜਿਹੜਾ ਮਹਾਰਾਜ ਕਹਿੰਦੇ ਦਹਿ ਦਿਸ ਬਾਧੋ ਮਾਏ, ਦਸਾਂ ਦਿਸ਼ਾਵਾਂ ਤੋਂ ਮਾਇਆ ਦੀਆਂ ਗੰਢਾਂ ਦੇ ਨਾਲ ਬੱਝਾ ਹੋਇਆ ਹੈ, ਉਲਝਿਆ ਹੋਇਆ ਹੈ। ਕਹਿੰਦੇ ਬਿਨ ਗੁਰ ਗਾਠ ਨਾ ਛੂਟਈ ਭਾਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਬਗੈਰ ਇਹ ਜਿਹੜੀ ਮਾਇਆ ਦੀ ਗੰਢ ਹੈ ਖੁੱਲ੍ਹਦੀ ਨਹੀਂ, ਇਹ ਜਿਹੜੀ ਉਲਝਣ ਹੈ ਉਹ ਖੁੱਲ੍ਹਦੀ ਨਹੀਂ। ਥਾਕੇ ਕਰਮ ਕਮਾਏ, ਅਰਥਾਤ ਕਿ ਕਰਮੀ ਕਾਂਡੀ ਲੋਕ ਬਹੁਤ ਕਰਮ ਕਾਂਡ ਕਮਾ ਕਮਾ ਕੇ ਥੱਕ ਗਏ। ਕਹਿੰਦੇ ਇਹੋ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੁ ਨਾ ਜਾਏ। ਇਹੋ ਜਗ ਭਰਮ ਭੁਲਾਇਆ ਭਾਈ, ਤੇ ਸਾਰਾ ਜਗਤ ਹਰੀ ਪਰਮੇਸ਼ਰ ਨੇ ਮਾਨੋ ਆਪ ਹੀ ਮਾਇਆ ਦੇ ਦੁਆਰਾ ਭਰਮਾਂ 'ਚ ਭੁਲਾਇਆ ਹੋਇਆ ਹੈ ਭਾਈ ਜਨੋ। ਕਹਿਣਾ ਕਿਛੁ ਨਾ ਜਾਏ। ਤੇ ਮਹਾਰਾਜ ਕਹਿੰਦੇ ਇਸ ਦੀ ਬਾਬਤ ਹੋਰ ਕੁਝ ਕਿਹਾ ਨਹੀਂ ਜਾ ਸਕਦਾ। ਸੋ ਅੱਗੋਂ ਆਪਣੇ ਬਚਨ ਦੇ 7ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰ ਮਿਲਿਆ ਭਉ ਮਨ ਵਸੈ ਭਾਈ, ਭੈ ਮਰਣਾ ਸਚ ਲੇਖ। ਮੱਜਨ ਦਾਨ ਚੰਗਿਆਈਆਂ ਭਾਈ, ਦਰਗਹਿ ਨਾਮ ਵਿਸੇਖ। ਗੁਰ ਮਿਲਿਆ ਭਉ ਮਨ ਵਸੈ ਭਾਈ, ਅਰਥਾਤ ਕਿ ਜੇਕਰ ਗੁਰੂ ਮਹਾਰਾਜ ਤੋਂ ਰੁੱਠ ਕੇ ਮਿਲ ਪੈਣ, ਤਾਂ ਗੁਰੂ ਮਹਾਰਾਜ ਜੀਆਂ ਦਾ ਨਿਰਮਲ ਜਿਹਾ ਭਉ, ਪਵਿੱਤਰ ਜਿਹਾ ਡਰ ਮਨ ਦੇ ਵਿੱਚ ਵਸ ਜਾਂਦਾ ਹੈ ਭਾਈ ਜਨੋ। ਔਰ ਭੈ ਮਰਣਾ ਸੱਚ ਲੇਖ, ਅਰਥਾਤ ਕਿ ਜੇਕਰ ਗੁਰੂ ਮਹਾਰਾਜ ਜੀਆਂ ਦੇ ਪਵਿੱਤਰ ਜਿਹੇ ਭੈ ਦੇ ਵਿੱਚ ਹਉਮੈ ਵਾਲੇ ਬੰਨਿਓ ਮਰਨਾ ਕਰੀਏ, ਤਾਂ ਮਹਾਰਾਜ ਕਹਿੰਦੇ ਮੱਥੇ ਦੇ ਉੱਪਰ ਸੱਚੀ ਲਿਖਤ ਪੈਂਦੀ ਹੈ, ਸੱਚੀ ਕਿਰਤ ਪੈਂਦੀ ਹੈ। ਕਹਿੰਦੇ ਮੱਜਨ ਦਾਨ ਚੰਗਿਆਈਆਂ ਭਾਈ, ਦਰਗਹਿ ਨਾਮ ਵਿਸੇਖ। ਮੱਜਨ ਦਾਨ ਚੰਗਿਆਈਆਂ ਭਾਈ, ਅਰਥਾਤ ਕਿ ਕਰਨ ਨੂੰ ਤਾਂ ਮਹਾਰਾਜ ਕਹਿੰਦੇ ਮੱਜਨ ਭਾਵ ਪੁਰਬੀਆਂ ਦਾ ਇਸ਼ਨਾਨ ਕਰਦੇ ਨੇ ਕਰਮੀ ਕਾਂਡੀ ਲੋਕ, ਦਾਨ ਪੁੰਨ ਕਰਦੇ ਨੇ, ਹੋਰ ਬਹੁਤ ਚੰਗਿਆਈਆਂ ਅਥਵਾ ਭਲਾਈਆਂ ਕਰਦੇ ਹਨ, ਹੇ ਭਾਈ ਜਨੋ। ਪਰੰਤੂ ਮਹਾਰਾਜ ਕਹਿੰਦੇ ਦਰਗਾਹ ਨਾਮ ਵਿਸੇਖ, ਅਰਥਾਤ ਕਿ ਦਰਗਾਹ ਦੇ ਵਿੱਚ ਕੇਵਲ ਤੇ ਕੇਵਲ ਇੱਕ ਨਾਮ ਨੂੰ ਹੀ ਵਿਸ਼ੇਸ਼ਤਾ ਦਿੱਤੀ ਜਾਂਦੀ ਹੈ। ਕਹਿੰਦੇ ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ, ਮਨ ਵਸਿਆ ਚੂਕਾ ਪੇਖ।
ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ। ਤੇ ਗੁਰੂ ਮਹਾਰਾਜ ਜੀਆਂ ਦਾ ਸ਼ਬਦ ਰੂਪੀ ਕੁੰਡਾ ਹੀ ਹੈ, ਜਿਹੜਾ ਜੀਵਾਂ ਨੂੰ ਨਾਮ ਦੇ ਵਿੱਚ ਦ੍ਰਿੜ ਕਰਦਾ ਹੈ। ਹੇ ਭਾਈ ਜਨਾ, ਕਹਿੰਦੇ ਮਨ ਵਸਿਆ ਚੂਕਾ ਭੇਖ। ਜੇਕਰ ਗੁਰੂ ਮਹਾਰਾਜ ਜੀਆਂ ਦਾ ਸ਼ਬਦ ਮਨ ਦੇ ਵਿੱਚ ਵਸ ਜਾਵੇ ਤਾਂ ਮਹਾਰਾਜ ਕਹਿੰਦੇ ਪਖੰਡਾਂ ਵਾਲੇ ਭੇਖ ਜਾਂ ਭਰਮ ਭੁਲੇਖੇ ਚੁੱਕੇ ਜਾਂਦੇ ਹਨ। ਸੋ ਅੱਗੋਂ ਅੰਤਮ ਆਪਣੀ ਅਸ਼ਟਪਦੀ ਦੇ 8ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਇਹੋ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਅਪਾਰ। ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ, ਗੁਰ ਸ਼ਬਦ ਕਰੇ ਵਿਚਾਰ। ਇਹੋ ਤਨ ਹਾਟ ਸਰਾਫ ਕੋ ਭਾਈ, ਅਰਥਾਤ ਕਿ ਸਾਡਾ ਇਹ ਤਨ ਅਥਵਾ ਸਰੀਰ ਜਾਂ ਵਜੂਦ ਅਸਲ ਦੇ ਵਿੱਚ ਸਰਾਫ ਦੀ ਹੱਟੀ ਵਰਗਾ, ਸੁਨਿਆਰੇ ਦੀ ਦੁਕਾਨ ਵਰਗਾ ਹੈ ਭਾਈ ਜਨਾ, ਜਿਹਦੇ ਵਿੱਚ ਮਹਾਰਾਜ ਕਹਿੰਦੇ ਵਖਰ ਨਾਮ ਅਪਾਰ, ਅਰਥਾਤ ਕਿ ਉਹ ਅਪਾਰ ਪਰਮੇਸ਼ਰ ਦਾ ਨਾਮ ਰੂਪੀ ਸੌਦਾ ਹੀ ਅਸਲ ਦੇ ਵਿੱਚ ਗਹਿਣਾ ਹੈ। ਮਹਾਰਾਜ ਕਹਿੰਦੇ ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ। ਤੇ ਇਸ ਨਾਮ ਰੂਪੀ ਵਖਰ ਨੂੰ ਕੇਵਲ ਉਹੀ ਗੁਰਮੁਖ ਰੂਪੀ ਵਪਾਰੀ ਦ੍ਰਿੜ ਕਰਦਾ ਹੈ। ਹੇ ਭਾਈ ਜਨੋ, ਕਿਹੜਾ? ਕਹਿੰਦਾ ਗੁਰ ਸ਼ਬਦ ਕਰੇ ਵਿਚਾਰ, ਜਿਹੜਾ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਬ੍ਰਹਮ ਦੀ ਵਿਚਾਰ ਕਰਨੀ ਕਰਦਾ ਹੈ। ਕਹਿੰਦੇ ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰਾ। ਧੰਨ ਵਾਪਾਰੀ ਨਾਨਕਾ ਭਾਈ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਗੁਰਮੁਖ ਰੂਪ ਵਪਾਰੀ ਧੰਨ ਧੰਨਤਾ ਯੋਗ ਹੈ ਭਾਈ ਜਨੋ। ਕਿਹੜਾ? ਜਿਹੜਾ ਮਹਾਰਾਜ ਕਹਿੰਦੇ ਮੇਲ ਕਰੇ ਵਾਪਾਰ, ਆਪਣੇ ਆਪ ਨੂੰ ਗੁਰੂ ਮਹਾਰਾਜ ਜੀਆਂ ਅਥਵਾ ਗੁਰ ਸੰਗਤ ਦੇ ਨਾਲ ਮੇਲ ਕੇ ਨਾਮ ਰੂਪੀ ਵਪਾਰ ਅਥਵਾ ਵਣਜ ਕਰਨਾ ਕਰਦਾ ਹੈ। ਕਹਿੰਦੇ ਇਹੋ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਅਪਾਰ। ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ, ਗੁਰ ਸ਼ਬਦ ਕਰੇ ਵਿਚਾਰ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।